ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਪ੍ਰੀਤ ਸਿੰਘ ਤੇ ਅੱਜ ਅਸੀਂ ਪਹੁੰਚੇ ਹਾਂ ਮੋਗਾ ਦੇ ਬੀਬੀ ਕਾਹਨ ਕੌਰ ਜੀ ਦੇ ਗੁਰਦੁਆਰੇ ਵਿੱਚ, ਜਿੱਥੇ ਕਿ ਕਿਸ- ਕੇਂਦਰ ਸਰਕਾਰ ਦੇ ਵੱਲੋਂ ਦੋ ਬਿੱਲ ਜਾਰੀ ਕੀਤੇ ਜਾ ਰਹੇ ਹਨ, ਬਿਜਲੀ ਸੋਧ ਬਿੱਲ ਤੇ ਬੀਜ ਸੋਧ ਬਿੱਲ। ਇਹਨਾਂ ਦੋਵਾਂ ਕਿਸ ਬਿੱਲਾਂ ਦਾ ਕਿਸਾਨ ਯੂਨੀਅਨ ਦੇ ਵੱਲੋਂ ਬਹੁਤ ਹੀ ਵੱਡੀ ਗਿਣਤੀ ਵਿੱਚ ਰੋਸ ਕੀਤਾ ਜਾ ਰਿਹਾ ਹੈ। ਆਓ ਕਿਸਾਨ ਯੂਨੀਅਨ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਕਿ ਕਿਉਂ ਇੰਨਾ ਵੱਡਾ ਰੋਸ ਕੀਤਾ ਜਾ ਰਿਹਾ ਹੈ। ਸਰ, ਕਿਸਾ- ਕੇਂਦਰ ਸਰਕਾਰ ਦੇ ਵੱਲੋਂ ਦੋ ਬਿੱਲ ਜਾਰੀ ਕੀਤੇ ਜਾ ਰਹੇ ਹਨ, ਬਿਜਲੀ ਸੋਧ ਬਿੱਲ ਤੇ ਬੀਜ ਸੋਧ ਬਿੱਲ। ਇਹਨਾਂ ਦੋਵਾਂ ਬਿੱਲਾਂ ਦਾ ਕਿਸਾਨ ਯੂਨੀਅਨ ਦੇ ਵੱਲੋਂ ਇੰਨੀ ਵੱਡੀ ਗਿਣਤੀ ਵਿੱਚ ਰੋਸ ਕਿਉਂ ਕੀਤਾ ਜਾ ਰਿਹਾ ਹੈ?
ਜੋ ਕੇਂਦਰ ਸਰਕਾਰ ਬੀਜ ਸੋਧ ਬਿੱਲ ਔਰ ਬਿਜਲੀ ਬਿੱਲ ਦੋ ਹਜ਼ਾਰ ਪੱਚੀ ਲਿਆਉਣ ਜਾ ਰਹੀ ਹੈ, ਉਹਦੇ ਕਰਕੇ ਸੰਯੁਕਤ ਕਿਸਾਨ ਮੋਰਚੇ ਨੇ ਪਿਛਲੇ ਦਿਨੀ ਮੀਟਿੰਗ ਕਰਕੇ ਅੱਜ ਪੰਦਰਾਂ ਤਰੀਕ ਨੂੰ ਸਾਰੇ ਜ਼ਿਲ੍ਹੇ ਹੈੱਡਕੁਆਟਰਾਂ ਤੇ ਮੀਟਿੰਗ ਕਰਨ ਦੇ ਆਦੇਸ਼ ਕੀਤੇ ਸੀ। ਉਹਦੇ ਸਬੰਧ ਦੇ ਵਿੱਚ ਅੱਜ ਮੋਗਾ ਜ਼ਿਲ੍ਹੇ ਦੇ ਸਮੁੱਚੇ ਸਟੂ- ਸਟੂਡੈਂਟਾਂ ਯੂਨੀਅਨਾਂ, ਪਾਵਰਕਾਮ ਯੂਨੀਅਨਾਂ ਤੇ ਸਮੁੱਚੇ ਐਸਕੇਐਮ ਦੇ ਲੀਡਰ ਸਾਹਿਬਾਨ ਇਹਦੇ ਵਿੱਚ ਸ਼ਾਮਲ ਹੋਏ ਆ। ਮੀਟਿੰਗ ਬੜੇ ਸਾਦਗੀ ਰੂਪ ਦੇ ਵਿੱਚ ਹੋਈ ਆ ਔਰ ਜੋ ਐਸਕੇਐਮ ਨੇ ਅਗਲੇ ਪ੍ਰੋਗਰਾਮ ਦਿੱਤੇ ਆ, ਉਹਨਾਂ ਨੂੰ ਲਾਗੂ ਕਰਨ ਵਾਸਤੇ, ਜਿਸ ਤਰ੍ਹਾਂ ਜੇ ਕੇਂਦਰ ਸਰਕਾਰ ਬਿਜਲੀ ਸੋਧ ਬਿੱਲ ਤੇ ਦੂਜਾ ਪੇਸ਼ ਕਰਦੀ ਹੈ, ਉਸ ਤੋਂ ਤੁਰੰਤ ਅਗਲੇ ਦਿਨ ਅਸੀਂ ਤਿੰਨ ਘੰਟੇ ਦਾ ਰੇਲ ਰੋਕਣ ਦਾ ਪ੍ਰੋਗਰਾਮ ਔਰ ਪੂਰੇ ਪੰਜਾਬ ਦੇ ਵਿੱਚ ਟੋਲ ਪਲਾਜ਼ੇ ਫ੍ਰੀ ਕਰਨ ਦਾ ਪ੍ਰੋਗਰਾਮ, ਔਰ ਜੇ ਵੀ ਫਿਰ ਵੀ ਕੇਂਦਰ ਸਰਕਾਰ ਉਸ ਆਪਦਾ ਕਦਮ ਨਹੀਂ ਪਿੱਛੇ ਕਰਦੀ ਤੇ ਅਠਾਈ ਤੋਂ ਚਾਰ ਜਨਵਰੀ ਤੱਕ, ਅਠਾਈ ਦਸੰਬਰ ਤੋਂ ਚਾਰ ਜਨਵਰੀ ਤੱਕ ਪਿੰਡਾਂ 'ਚ ਲਾਮਬੰਦੀ ਕਰਨ ਵਾਸਤੇ, ਔਰ ਉਸ ਤੋਂ ਬਾਅਦ ਵਿੱਚ ਸੋਲਾਂ ਜਨਵਰੀ ਨੂੰ ਸਮੁੱਚੇ ਭਾਰਤ ਪੰਜਾਬ ਦੇ ਵਿੱਚ ਐਸੀ ਹੈੱਡਕੁਆਟਰਾਂ ਦੇ ਉੱਤੇ ਬੜੀ ਵੱਡੀ ਪੱਧਰ ਦੇ ਉੱਤੇ ਸ਼ਮੂਲੀਅਤ ਕਰਕੇ ਐਸਕੇਐਮ ਦੇ ਝੰਡੇ ਹੇਠ ਅਸੀਂ ਇਸ ਗੱਲ ਨੂੰ ਕਿਸਾਨ ਇਕੱਠੇ ਹੋਵਾਂਗੇ ਤੇ ਕੇਂਦਰ ਸਰਕਾਰ ਖਿਲਾਫ ਉਸ ਗੱਲ ਦਾ ਰੋਸ ਪ੍ਰਦਰਸ਼ਨ ਕਰਾਂਗੇ।
ਸਰ, ਤੁਹਾਡੇ ਇਹਨਾਂ ਕਦਮਾਂ, ਸਰ, ਜਿਹੜੇ ਤੁਸੀਂ ਇਹ ਕਦਮ ਚੱਕ ਰਹੇ ਹੋ, ਇਹਨਾਂ ਦਾ ਆਮ ਜਨਤਾ ਦੇ ਉੱਤੇ ਕਿੰਨਾ ਕੁ ਪ੍ਰਭਾਵ ਪਵੇਗਾ?
ਦੇਖੋ ਜੀ, ਇਹ ਜਿਹੜੇ ਕਦਮ ਹੈ ਇਹ ਆਮ ਜਨਤਾ ਨੂੰ ਮੁੱਖ ਰੱਖ ਕੇ ਹੋ ਰਹੇ ਆ। ਉਹਦੇ ਵਿੱਚ ਬਿਜਲੀ ਜਿਹੜਾ ਬਿੱਲ ਆ ਰਿਹਾ, ਉਹਦੇ ਵਿੱਚ ਤੁਸੀਂ ਵੀ ਆਉਣਾ, ਉਹਦੇ ਵਿੱਚ ਕਿਸਾਨ ਨੇ ਨਹੀਂ ਆਉਣਾ, ਉਹਦੇ ਵਿੱਚ ਜਿਹੜੇ ਹਰ ਇੱਕ ਛੋਟੇ ਵੱਡੇ ਵਰਗ ਨੇ ਸਾਰਿਆਂ ਨੇ ਉਹਨੇ ਆਉਣਾ। ਇਹ ਕਿਉਂਕਿ ਜਦੋਂ ਇਹ ਬਿਜਲੀ ਬਿੱਲ ਲਾਗੂ ਹੋ ਜਾਂਦਾ, ਉਹਦੇ ਵਿੱਚ ਜੇ ਮੰਨ ਲਓ ਕੋਈ ਤਾਰ ਟੁੱਟ ਜਾਂਦੀ ਹੈ, ਟਰਾਂਸਫਾਰਮਰ ਸੜ ਜਾਂਦਾ, ਖੰਭਾ ਟੁੱਟ ਜਾਂਦਾ, ਉਹਦਾ ਸਾਰਾ ਭਾਰ ਉਹਦੇ ਤੇ ਕਿਸਾਨ ਦੇ ਉੱਤੇ ਜਾਂ ਉਸ ਖਪਤਕਾਰ ਤੇ ਪੈਣਾ। ਇਸ ਗੱਲਾਂ ਨੂੰ ਰੱਖ ਮੁੱਖ ਰੱਖ ਕੇ ਇੱਕ ਆਮ ਲੋਕਾਂ ਦੀ ਲੜਾਈ ਆ ਜਿਹੜੀ ਇਹ ਕਿਸਾਨ ਜਥੇਬੰਦੀਆਂ ਐਸਕੇਐਮ ਲੜ ਰਿਹਾ।
ਕੀ ਤੁਹਾਨੂੰ ਲੱਗਦਾ ਹੈ ਕਿ ਸਰਕਾਰ ਤੁਹਾਡੀਆਂ ਮੰਗਾਂ ਮੰਗੇਗੀ?
ਵੇਖੋ ਜੀ, ਸਰਕਾਰ ਨਾ ਮੰਗਾਂ ਨਾ ਮੰਨਣ ਵਾਲੀ ਗੱਲ ਨਹੀਂ ਗੀ। ਸਮੁੱਚੇ ਲੋਕ ਭਾਰਤ ਪੰਜਾਬ ਅਗਵਾਈ ਕਰ ਰਿਹਾ, ਸਮੁੱਚੇ ਭਾਰਤ ਦੇ ਲੋਕ ਇਸ ਗੱਲ ਦੇ ਨਾਲ ਹਮਾਇਤ ਦੇ ਵਿੱਚ ਬਿਲਕੁਲ ਲੋਕ ਸਾਰੇ ਸੜਕਾਂ ਦੇ ਉੱਤੇ ਆਉਣਗੇ। ਬਿਲਕੁਲ ਇਸ ਗੱਲ ਨੂੰ ਸਰਕਾਰ ਨੂੰ ਬੈਕ ਕਦਮ ਤੇ ਮੁੜਨਾ ਪਊਗਾ।
ਮੇਰਾ ਨਾਮ ਜਸਮੇਲ ਸਿੰਘ ਰਾਜਣਾ, ਕਿਰਤੀ ਕਿਸਾਨ ਯੂਨੀਅਨ ਜ਼ਿਲ੍ਹਾ ਪ੍ਰੈਸ ਸਕੱਤਰ ਮੋਗਾ ਜੀ।
ਜਿਵੇਂ ਕਿ ਸਰ ਪ੍ਰ- ਅ, ਪ੍ਰਧਾਨ ਸਾਹਿਬ ਨੇ ਇਹ ਗੱਲਾਂ ਕਹੀਆਂ ਨੇ ਕਿ ਤੇ ਇਸ ਮੀਟਿੰਗ ਦਾ ਅ, ਕੋਈ ਸਿੱਟਾ ਕੀ ਨਿਕਲਿਆ ਹੈ?
ਇਸ ਮੀਟਿੰਗ ਦਾ ਇਹ ਤਾਂ ਜਿਹੜਾ ਸੰਯੁਕਤ ਮੋਰਚੇ ਵੱਲੋਂ ਐਲਾਨ ਕੀਤਾ ਗਿਆ, ਜ਼ਿਲ੍ਹਾ ਪੱਧਰੀ ਮੀਟਿੰਗਾਂ ਕਰਨੀਆਂ ਸੀ, ਉਹਦੇ ਸਬੰਧ ਵਿੱਚ ਅੱਜ ਜਿਹੜੀ ਮੀਟਿੰਗ ਕੀਤੀ ਹੈ।
ਹਾਂਜੀ।
ਇਹ ਮੀਟਿੰਗ ਦੇ ਵਿੱਚ ਜੋ ਸੰਯੁਕਤ ਮੋਰਚੇ ਵੱਲੋਂ ਪ੍ਰੋਗਰਾਮ ਤੈਅ ਕੀਤੇ ਗਏ ਆ, ਚਾਹੇ ਉਹ ਹੈਗਾ ਆਪਣਾ ਬਿਜਲੀ ਬਿੱਲ ਆ, ਬੀਜ ਬਿੱਲ ਆ, ਲੇ ਚਾਰ ਲੇਬਰ ਕੋਡ ਆ, ਜਾਇਦਾਦਾਂ ਜਿਹੜੀਆਂ ਪਾਵਰਕਾਮ ਦੀਆਂ ਉਹਨਾਂ ਨੂੰ ਹੜੱਪਣ ਦੇ, ਉਹਦੇ ਸੰਬੰਧ ਵਿੱਚ ਜਿਹੜੇ ਇਕੱਠੇ, ਜੇਕਰ ਸਰਕਾਰ ਇਹ ਸਤਾਰਾਂ ਜਾਂ ਅਠਾਰਾਂ ਤਰੀਕ ਨੂੰ ਇਹ ਆਪਣਾ ਜਿਹੜਾ ਬਿੱਲ ਆ ਜਿਹੜਾ ਪੇਸ਼ ਕਰਦੀ ਆ, ਤਾਂ ਜਿਹੜੀਆਂ ਸਾਡੀਆਂ ਸੰਯੁਕਤ ਮੋਰਚੇ ਵੱਲੋਂ ਤੇ ਜਿਹੜੀਆਂ ਮੁਲਾਜ਼ਮ, ਸਟੂਡੈਂਟ, ਨੌਜਵਾਨ ਜਥੇਬੰਦੀਆਂ, ਜਿੰਨੀਆਂ ਵੀ ਜਥੇਬੰਦੀਆਂ ਸਾਰਿਆਂ ਵੱਲੋਂ ਜਿੰਨੇ ਵੀ ਰੇਲਵੇ ਸਟੇਸ਼ਨ, ਰੇਲ ਰੇਲਾਂ ਦੀਆਂ ਲਾਈਨਾਂ ਹੋਣਗੀਆਂ, ਉਹ ਰੇਲਾਂ ਦੀਆਂ ਲਾਈਨਾਂ ਰੋਕ ਰੋਕੀਆਂ ਜਾਣਗੀਆਂ। ਜਿੰਨੇ ਇੱਥੇ ਆਪਣੇ ਟੋਲ ਪਲਾਜ਼ੇ ਆ, ਉਹਨਾਂ ਨੂੰ ਤਿੰਨ ਘੰਟੇ ਦੇ ਲਈ ਫ੍ਰੀ ਕੀਤਾ ਜਾਊਗਾ, ਬਾਰਾਂ ਤੋਂ ਤਿੰਨ ਵਜੇ ਤੱਕ।
ਤੁਹਾਨੂੰ ਲੱਗਦਾ ਸਰਕਾਰ ਤੁਹਾਡੀਆਂ ਇਹਨਾਂ ਮੰਗਾਂ ਨੂੰ ਮੰਗ ਮੰਨੇਗੀ ਜਾਂ ਇਸ ਉੱਤੇ ਕੋਈ ਕਦਮ ਚੁੱਕੇਗੀ?
ਸਰਕਾਰ ਦਾ ਦੇਖੋ, ਸਰਕਾਰ ਨੇ ਜਿਹੜਾ ਹੁੰਦਾ ਚਾਹੇ ਕਾਨੂੰਨ ਲੈ ਕੇ ਆਉਣਾ ਚਾਹੇ ਕੁਛ ਵੀ ਆ, ਉਹ ਸਰਕਾਰ ਆਪਦੇ ਤਰੀਕੇ ਨਾਲ ਕਰਦੀ ਹੈ। ਜਦੋਂ ਮੰਨਣ ਨਾ ਮੰਨਣ ਦੀ ਗੱਲ ਹੈ, ਜਿੱਥੇ ਸੰਯੁਕਤ ਮੋਰਚਾ ਜਾਂ ਮੁਲਾਜ਼ਮ ਜਥੇਬੰਦੀਆਂ, ਲੜਨ ਵਾਲੀਆਂ ਧਿਰਾਂ, ਸੰਘਰਸ਼ ਕਰਨ ਵਾਲੀਆਂ ਧਿਰਾਂ, ਇਹ ਜਦੋਂ ਕੋਈ ਸਰਕਾਰ ਏਜੰਡਾ ਲੈ ਕੇ ਆਉਂਦੀ ਆ, ਉਦੋਂ ਇਹ ਵਿਰੋਧ ਦੇ ਵਿੱਚ ਆਪਣਾ ਪ੍ਰਦਰਸ਼ਨ ਕਰਦੀ ਆ। ਪ੍ਰਦਰਸ਼ਨ ਇਹ ਤਾਂ ਨਹੀਂ ਹੁੰਦਾ ਵੀ ਸਦਾ ਹੀ ਆਪਾਂ ਕਹੀਏ ਵੀ ਜਿੱਤ ਲਈ ਕਿਤੇ ਪ੍ਰਦਰਸ਼ਨ ਕਰਾਂਗੇ, ਆਪਾਂ ਜਿੱਤ ਵੱਲੇ, ਜਿਵੇਂ ਕਿਸਾਨ ਅੰਦੋਲਨ ਆਪਾਂ ਜਿੱਤਿਆ ਤਾਂ ਹੋਰ ਲੈਂਡ ਪੂਲਿੰਗ ਨੀਤੀ ਆ ਉਹਨੂੰ ਵਾਪਸ ਕਰਾਇਆ, ਜਾਂ ਸਟੂਡੈਂਟਾਂ ਨੇ ਪੰਜਾਬ ਯੂਨੀਵਰਸਿਟੀ ਉਹ ਬਚਾਈ ਆ। ਇਸੇ ਤਰ੍ਹਾਂ ਜਿਹੜਾ ਸੰਘਰਸ਼ ਨੂੰ ਅੱਗੇ ਤੋਂ ਲੜਦੇ ਰਹਾਂਗੇ, ਸੰਘਰਸ਼ ਕਰਦੇ ਰਹਾਂਗੇ। ਅੱਗੇ ਕੀ ਹੋਊਗਾ ਉਹ ਤਾਂ ਸਮਾਂ ਆਉਣ ਤੇ ਪਤਾ ਲੱਗੂਗਾ।
ਜੇਕਰ ਇਹ ਸਰਕਾਰ ਇਸ ਇਹਨਾਂ ਮੰਗਾਂ ਨੂੰ ਨਹੀਂ ਮੰਨੇਗੀ ਤਾਂ ਇਸ ਦਾ ਅੱਗੇ ਅੱਗੇ ਕੀ ਮਤਲਬ ਕੀ ਹੋਏਗਾ?
ਜਦੋਂ ਦੇਸ਼ ਗੁਲਾਮ ਹੋਇਆ ਸੀ ਨਾ ਸਾਡਾ, ਉਹ ਲੋਕਾਂ ਦੀ ਸੋਚ ਕਰਕੇ ਹੋਇਆ ਸੀ।
ਹਾਂਜੀ, ਠੀਕ ਹੈ ਜੀ।
ਜੇ ਤਾਂ ਸਾਡੇ ਦੇਸ਼ ਦੇ ਲੋਕ ਜਾਗ ਜਾਣਗੇ ਅਜੇ ਵੀ ਤੇ ਗੁਲਾਮੀ ਤੋਂ ਬਚ ਜਾਣਗੇ।
ਹਾਂਜੀ, ਠੀਕ ਹੈ ਜੀ।
ਕਿਉਂਕਿ ਸਾਡੇ ਗਲ ਵਿੱਚ ਗੁਲਾਮੀ ਦੀਆਂ ਜੰਜੀਰਾਂ ਸਾਡੀ ਜਿਹੜੀ ਪਾਉਂਦੀ, ਉਹ ਸਾਡੀ ਖਾਮੋਸ਼ੀ ਪਵਾਉਂਦੀ ਹੈ, ਜਿਹੜਾ ਅਸੀਂ ਬੋਲਦੇ ਨਹੀਂਗੇ।
ਠੀਕ ਹੈ ਜੀ।
ਔਰ ਜਿੰਨਾ ਚਿਰ ਪੰਜਾਬ ਦੇ ਲੋਕ ਬੋਲਦੇ ਨਹੀਂ ਇਹਨਾਂ ਮੁੱਦਿਆਂ ਦੇ ਉੱਤੇ, ਅਸੀਂ ਸਾਰੇ ਵਰਗ ਰਲ ਕੇ ਇਸ ਚੀਜ਼ ਤੇ ਸੰਘਰਸ਼ ਨਹੀਂ ਕਰ ਸਕਦੇ, ਓਨਾ ਚਿਰ ਸਰਕਾਰਾਂ ਸਾਡੇ ਤੇ ਹਮੇਸ਼ਾ ਹਾਵੀ ਹੁੰਦੀਆਂ ਰਹਿਣਗੀਆਂ।
ਜੀ,
ਹਿੰਮਤ ਮਰਦੇ ਮਦਦ ਖੁਦਾ, ਜਦੋਂ ਇਨਸਾਨ ਹਿੰਮਤ ਕਰਦਾ ਖੁਦਾ ਜ਼ਰੂਰ ਮਦਦ ਕਰਦਾ। ਸੋ ਅੱਗੇ ਵੀ ਦੋ ਹਜ਼ਾਰ ਵੀਹ ਦੇ ਵਿੱਚ ਅਸੀਂ ਬਿੱਲ ਵਾਪਸ ਕਰਵਾਏ ਸੀ ਤੇ ਹੁਣ ਵੀ ਕਿਸਾਨ ਸੰਯੁਕਤ ਮੋਰਚੇ ਦੀ ਕਾਲ ਤੇ ਜਿੰਨੀਆਂ ਪੰਜਾਬ ਦੇ ਵਿੱਚ ਜਥੇਬੰਦੀਆਂ, ਚਾਹੇ ਉਹ ਮਜ਼ਦੂਰ ਜਥੇਬੰਦੀਆਂ, ਚਾਹੇ ਟ੍ਰੇਡ ਯੂਨੀਅਨਾਂ, ਚਾਹੇ ਬਿਜਲੀ ਯੂਨੀਅਨਾਂ ਵਾਂ, ਚਾਹੇ ਕਿਸਾਨ ਜਥੇਬੰਦੀਆਂ, ਸਾਰੀਆਂ ਮਿਲ ਕੇ ਅਸੀਂ ਹਮਲਾ ਮਾਰਾਂਗੇ। ਔਰ ਜਿਹੜੇ ਇਹ ਸਾਡੇ ਤੇ ਜਬਰੀ ਕਾਨੂੰਨ ਜਿਹੜੇ ਥੋਪੇ ਜਾ ਰਹੇ ਆ, ਬਿਜਲੀ ਸੋਧ ਬੋਲ ਬਿੱਲ ਹੋ ਗਿਆ, ਬੀਜ ਸੋਧ ਬਿੱਲ ਹੋ ਗਿਆ, ਮਜ਼ਦੂਰਾਂ ਦਾ ਇੱਕ ਬਿੱਲ ਲਿਆਂਦਾ ਗਿਆ, ਉਹਨਾਂ ਸਾਰਿਆਂ ਦੇ ਉੱਤੇ ਜਿਹੜੀ ਆ ਕਿਸਾਨ ਸੰਯੁਕਤ ਮੋਰਚੇ ਦੀ ਤਿਰਛੀ ਨਜ਼ਰ ਆ। ਔਰ ਅੱਜ ਦੀ ਮੀਟਿੰਗ ਦੇ ਵਿੱਚ ਜੋ ਫੈਸਲੇ ਮੀਟਿੰਗ ਦੇ ਵਿੱਚ ਲਏ ਗਏ ਆ। ਆਉਣ ਵਾਲੇ ਸਮੇਂ ਦੇ ਵਿੱਚ ਇਨ ਬਿਨ ਇਹ ਫੈਸਲੇ ਲਾਗੂ ਕੀਤੇ ਜਾਣਗੇ। ਸਤਾਰਾਂ, ਅਠਾਰਾਂ ਤੇ ਉੱਨੀ ਨੂੰ ਸਰਕਾਰ ਬਿੱਲ ਲਿਆਉਣ ਜਾ ਰਹੀ ਆ, ਕਿਸੇ ਦਿਨ ਵੀ ਲਿਆ ਸਕਦੀ ਆ। ਔਰ ਜਿਸ ਦਿਨ ਵੀ ਸਰਕਾਰ ਨੇ ਸੰਸਦ ਦੇ ਵਿੱਚ ਬਿੱਲ ਪਾਸ ਕੀਤਾ, ਭੇਜਿਆ, ਪੇਸ਼ ਕੀਤਾ, ਉਸੇ ਦਿਨ ਹੀ ਕਿਸਾਨ ਸੰਯੁਕਤ ਮੋਰਚੇ ਦੀ ਕਾਲ ਤੇ ਦੂਜੇ ਦਿਨ ਪੰਜਾਬ ਦੇ ਵਿੱਚ ਟ੍ਰੇਨਾਂ ਵੀ ਰੋਕੀਆਂ ਜਾਣਗੀਆਂ ਔਰ ਤਿੰਨ ਘੰਟੇ ਵਾਸਤੇ ਜਿੰਨੇ ਵੀ ਪੰਜਾਬ ਦੇ ਟੋਲ ਪਲਾਜ਼ੇ ਆ ਸਾਰੇ ਫ੍ਰੀ ਕੀਤੇ ਜਾਣਗੇ।
ਤੁਹਾਨੂੰ ਲੱਗਦਾ ਹੈ ਕਿ ਜਨਤਾ ਤੁਹਾਡੇ ਨਾਲ ਹੈ?
ਬਿਲਕੁਲ ਜਨਤਾ ਨਾਲ ਆ, ਸਾਰੀ ਜਨਤਾ ਨਾਲ ਆ, ਤੁਸੀਂ ਸਾਡੇ ਨਾਲ ਆ ਤਾਂ ਸਹੀ ਸਾਰੇ ਨਾਲ।
ਜਨਤਾ ਤਾਂ ਕਈ ਵਾਰ ਇਹ ਇਹ ਰੋਸ ਆਉਂਦਾ ਹੈ ਕਿ ਜੇਕਰ ਜੇ ਕਿਸਾਨ ਬੰਦ ਕਿਸਾਨ ਜਥੇਬੰਦੀਆਂ ਜਨ ਰੇਲਵੇ ਰੋਕਦੀਆਂ ਨੇ, ਟੋਲ ਪਲਾਜ਼ਾ ਰੋਕਦੀਆਂ ਨੇ, ਤਾਂ ਇਹਨਾਂ ਵਿੱਚ ਜਨਤਾ ਦਾ ਜਨਤਾ ਰੋਸ ਨਿਕਲਦਾ ਹੈ ਕਿ ਵੀ ਸਾਨੂੰ ਪ੍ਰੋਬਲਮ ਆਉਂਦੀ ਹੈ।
ਦੇਖੋ, ਜਦੋਂ ਹੱਥ ਦੇ ਉਂਗਲ ਤੇ ਕੋੜ ਹੋ ਜਾਂਦਾ ਨਾ, ਕਈ ਵਾਰ ਮਜਬੂਰੀ ਬਸ ਡਾਕਟਰ ਉਂਗਲ ਵੀ ਵੱਢ ਦਿੰਦੇ ਆ।
ਹਾਂਜੀ, ਠੀਕ ਹੈ ਜੀ।
ਇਸ ਕਰਕੇ ਸਾਡੇ ਵੀਰ ਜਾਣਦੇ ਆ ਚੰਗੀ ਤਰ੍ਹਾਂ ਵੀ ਸਰਕਾਰ ਜਿਹੜਾ ਕੋੜ ਆ, ਕੋੜ ਸਾਡੇ ਉੱਤੇ ਜ਼ਬਰਦਸਤੀ ਜਨਤਾ ਦੇ ਉੱਤੇ ਥੋਪ ਰਹੀ ਆ, ਤੇ ਜੇ ਉਹਨੂੰ ਜ਼ਬਰ ਨੂੰ ਰੋਕਣਾ ਤੇ ਫਿਰ ਸਾਡੀ ਜਨਤਾ ਨੂੰ ਇਹੀ ਅਪੀਲ ਆ ਭਰਾਓ ਵੀ ਥੋੜਾ ਘਣਾ ਦੁੱਖ ਤਕਲੀਫ ਦਾ ਜਿਹੜਾ ਬਰਦਾਸ਼ਤ ਕਰਨਾ ਹੀ ਪੈਣਾ।
ਜੀ।
ਇਸ ਕਰਕੇ ਅਸੀਂ ਜਨਤਾ ਨੂੰ ਵੀ ਅਪੀਲ ਕਰਦੇ ਹਾਂ ਵੀ ਜਥੇਬੰਦੀਆਂ ਦਾ ਸਾਥ ਦਿਓ ਔਰ ਆਉਣ ਵਾਲੀਆਂ ਜੋ ਤਰੀਕਾਂ ਲਿਖੀਆਂ ਉਹਦੇ ਵਿੱਚ ਵੱਧ ਤੋਂ ਵੱਧ ਇਕੱਠ ਕਰੋ। ਬਹੁਤ ਬਹੁਤ ਧੰਨਵਾਦ।
ਜੋ ਸਰਕਾਰ ਹਮਲੇ ਕਰ ਰਹੀ ਆ, ਉਹਦੇ ਤੋਂ ਜਿਹੜਾ ਜਿਉਂਦਾ ਜਾਗਦਾ ਬੰਦਾ ਕੋਈ ਵੀ ਉਹਨਾਂ ਦੇ ਹਮਲਿਆਂ ਤੋਂ ਨਹੀਂ ਬਚਿਆ ਗਿਆ।
ਹਾਂਜੀ,
ਇਹ ਜਿਹੜੇ ਹਰੇਕ ਦੇ ਚੁੱਲ੍ਹੇ ਤੱਕ ਪ੍ਰਭਾਵਿਤ ਕਰਦੇ ਆ।
ਠੀਕ ਹੈ ਜੀ।
ਇਕੱਲੇ ਮੁਲਾਜ਼ਮਾਂ ਦੀ ਲੜਾਈ ਨਹੀਂ ਇਹ, ਇਕੱਲੇ ਕਿਸਾਨਾਂ ਦੀ ਲੜਾਈ ਨਹੀਂ ਗੀ। ਮਜ਼ਦੂਰ, ਕਿਸਾਨ, ਚਾਹੇ ਕੋਈ ਸਰਮਾਏਦਾਰ ਹੈ, ਚਾਹੇ ਕੋਈ ਪੈਨਸ਼ਨਰ ਹੈ, ਗਰੀਬ ਅਮੀਰ ਤੇ ਹਰੇਕ ਦਾ ਇਫੈਕਟ ਪੈਣਾ ਹੈਗਾ।
ਹਾਂਜੀ,
ਜਿਹੜਾ ਬਿਜਲੀ ਐਕਟ ਦੋ ਹਜ਼ਾਰ ਪੱਚੀ ਉਹਨਾਂ ਨੇ ਲਿਆ ਰਹੇ ਆ, ਇਸੇ ਤਰ੍ਹਾਂ ਚਾਰ ਲੇਬਰ ਕੋਡ ਜਿਹੜੇ ਬਣਾਏ ਆ, ਚੁਤਾਲੀ ਲੇਬਰ ਕੋਡ ਤੋੜ ਕੇ ਉਹ ਜਥੇਬੰਦੀਆਂ ਦਾ ਹੱਕ ਮਾਰਨ ਵਾਲੇ ਪਾਸੇ ਸਰਕਾਰ ਜਾ ਰਹੀ ਆ ਵੀ ਕੋਈ ਜਥੇਬੰਦੀ ਨਾ ਬਣ ਸਕੇ, ਕੋਈ ਜਥੇਬੰਦੀ ਲੜਾਈ ਨਾ ਦੇ ਸਕੇ।
ਜੀ ਜੀ, ਜੀ,
ਇਹੋ ਜਿਹੇ ਉਹਨਾਂ ਨੇ ਜਿਹੜੇ ਕੋਡਾਂ ਦੇ ਵਿੱਚ ਉਹ ਚੇਂਜ ਜਿਹੜੀ ਕਰ ਦਿੱਤੀ ਹੈਗੀ ਹੈ। ਤੀਸਰਾ, ਸਾਡੀ ਪੰਜਾਬ ਦੀ ਸਰਕਾਰ ਹੈ, ਜਿਹੜੀਆਂ ਜ਼ਮੀਨਾਂ ਪੰਜਾਬ ਦੀਆਂ ਪੰਚਾਇਤਾਂ ਨੇ, ਕਿਸਾਨਾਂ ਨੇ ਮੁਫਤ ਦਿੱਤੀਆਂ ਬਿਜਲੀ ਬੋਰਡ ਨੂੰ ਵੀ ਬਿਜਲੀ ਘਰ ਬਣਨਗੇ ਇੱਥੇ ਸਾਡੇ ਜਿਹੜੇ ਲੋਕਾਂ ਨੂੰ, ਸਾਡੇ ਪਿੰਡ ਨੂੰ ਚੌਵੀ ਘੰਟੇ ਬਿਜਲੀ ਮਿਲੂਗੀ।
ਜੀ, ਜੀ, ਠੀਕ ਹੈ।
ਜਾਂ ਕੋਈ ਇਹੋ ਜਿਹਾ ਸੰਕਟ ਆਉਂਦਾ, ਸਰਕਾਰ ਕੋਲੇ ਪੈਸਾ ਨਹੀਂ ਜਾਂ ਬਿਜਲੀ ਬੋਰਡ ਕੋਲੇ ਨਹੀਂ ਪੈਸਾ, ਤਾਂ ਉਹ ਜ਼ਮੀਨਾਂ ਗਹਿਣੇ ਰੱਖ ਕੇ ਮੁਲਾਜ਼ਮਾਂ ਨੂੰ ਤਨਖਾਹਾਂ ਪੈਨਸ਼ਨਾਂ ਦਿੱਤੀਆਂ ਜਾਂਦੀਆਂ। ਜਦੋਂ ਘਰ ਦੇ ਵਿੱਚੋਂ ਜਿਹੜੀ ਪ੍ਰਾਪਰਟੀ ਉਹੀ ਵੇਚਤੀ ਵੇਚਤੀ ਤੇ ਮੁਲਾਜ਼ਮਾਂ ਦਾ ਭਵਿੱਖ ਕੀ ਰਹਿ ਗਿਆ ਹੈਗਾ?
ਹਾਂਜੀ, ਹਾਂਜੀ,
ਇਹ ਸਰਕਾਰਾਂ ਦਾ, ਦੋਨੇ ਸਰਕਾਰਾਂ ਦਾ ਇਹ ਕਨਸੈਪਟ ਹੈ ਵੀ ਜਿਹੜਾ ਹੈਗਾ ਕੋਈ ਸਰਕਾਰੀ ਅਦਾਰਾ ਰਵੇ ਹੀ ਨਾ, ਅਸੀਂ ਸਰਮਾਏਦਾਰਾਂ ਦੀ ਦਲਾਲੀ ਕਰਨੀ ਹੈਗੀ ਆ। ਔਰ ਕੇਂਦਰ ਦੀ ਸਰਕਾਰ ਹੈ ਚਾਹੇ ਪੰਜਾਬ ਦੀ ਸਰਕਾਰ ਹੈ, ਉਹ ਪੂਰਾ ਦਿਲ ਖੋਲ੍ਹ ਕੇ ਜਿਹੜੀ ਹੈ ਉਹਨਾਂ ਦੇ ਪੱਖ ਦੇ ਵਿੱਚ ਖੜ੍ਹਦੀਆਂ ਔਰ ਇੱਥੋਂ ਦੇ ਕਿਸਾਨਾਂ ਦਾ, ਮਜ਼ਦੂਰਾਂ ਦਾ, ਮੁਲਾਜ਼ਮਾਂ ਦਾ, ਪੈਨਸ਼ਨਰਾਂ ਦਾ, ਆਉਣ ਵਾਲੀ ਜਵਾਨੀ ਦਾ ਜਿਹੜਾ ਸੱਤਿਆਨਾਸ਼ ਕਰਨ ਵਾਲੇ ਪਾਸੇ ਤੁਲੇ ਵੇ ਹੈਗੇ ਆ।
ਜੀ।
ਤੇ ਲੋਕ ਇਹਦੇ ਵਿਰੁੱਧ ਜਿਹੜਾ ਆਵਾਜ਼ ਬੁਲੰਦ ਕਰਨਗੇ, ਜਿਹੜਾ ਆਪਦੀ ਜਾਨ ਤੇ ਹੀਲ ਕੇ ਵੀ ਲੜਨਗੇ ਔਰ ਸਰਕਾਰਾਂ ਨੂੰ ਇਹ ਸਾਰੇ ਜਿਹੜੇ ਕਾਨੂੰਨ ਹੈ ਉਹ ਵਾਪਸ ਲੈਣੇ ਪੈਣਗੇ, ਲੜਾਈ ਜਾਰੀ ਰਹੂਗੀ।
ਜੇਕਰ ਸਰਕਾਰ ਇਸ ਸੋਧ ਬਿੱਲ ਨੂੰ ਲੈ ਕੇ ਆਉਂਦੀ ਹੈ ਤਾਂ ਇਸ ਦਾ ਬਿਜਲੀ ਬੋਰਡ ਬਿੱਲ ਇਸ ਇਸ ਦਾ ਬਿਜਲੀ ਬੋਰਡ 'ਤੇ ਕੀ ਪ੍ਰਭਾਵ ਪਵੇਗਾ ਅਤੇ ਜਨਤਾ, ਆਮ ਜਨਤਾ 'ਤੇ ਕੀ ਪ੍ਰਭਾਵ ਪਵੇਗਾ?
ਬਿਜਲੀ ਬੋਰਡ ਰਹਿਣਾ ਹੀ ਨਹੀਂਗਾ।
ਅੱਗੇ ਟੈਲੀਫੋਨ ਦਾ ਮਹਿਕਮਾ ਖਤਮ ਨਹੀਂ ਕਰਦਾਗਾ। ਬੀ ਐਸ ਐਨ ਐਲ ਦਾ ਸਭ ਤੋਂ ਵਧੀਆ ਨੈਟਵਰਕ ਸੀਗਾ, ਉਹ ਮਸ਼ੀਨਰੀ ਐਕਸਚੇਂਜਾਂ ਬਣੀਆਂ ਸਾਰੀਆਂ ਸਰਕਾਰ ਦੇ ਪੈਸੇ ਨਾਲ, ਤੇ ਲਿਆ ਕੇ ਟਾਵਰ ਜਿਹੜੇ ਉਹਨਾਂ ਚੜ੍ਹਾ ਤੇ ਟੰਗ ਤੇ ਉਹਨਾਂ ਛੱਜ ਜਿਹੜੇ ਹੈਗੇ ਆ ਪ੍ਰਾਈਵੇਟ ਕੰਪਨੀ। ਅੱਜ ਜੀਓ ਜੀਓ ਪਈ ਹੁੰਦੀ ਆ, ਉਹ ਲੁੱਟਦੇ ਕਿਵੇਂ ਆ?
ਜੀ
ਮਹੀਨੇ ਦਾ ਰੀਚਾਰਜ ਕਰਕੇ ਅਠਾਈ ਦਿਨ ਦਾ ਦਿੰਦੇ ਆ ਲੋਕਾਂ ਨੂੰ, ਕੋਈ ਬੋਲਦੇ ਆ? ਇਹ ਲੜਾਈ ਬਣਦੀ ਆ ਸਾਡੀ। ਇਸੇ ਤਰ੍ਹਾਂ ਹੋਣਾ ਵੀ ਇਸੇ ਤਰ੍ਹਾਂ ਸਾਡੇ ਘਰਾਂ ਦੇ ਵਿੱਚ, ਮੁਹੱਲਿਆਂ ਦੇ ਵਿੱਚ ਵੀ ਇਹਨਾਂ ਨੇ ਪ੍ਰਾਈਵੇਟ ਕੰਪਨੀਆਂ ਵਾੜ ਦੇਣੀਆਂ। ਜਿਹੜੇ ਚਿੱਪ ਵਾਲੇ ਮੀਟਰ ਲਾ ਰਹੇ ਆ, ਉਹਦਾ ਵਿਰੋਧ ਲੋਕ ਵੀ ਕਰ ਰਹੇ, ਕਿਸਾਨ ਜਥੇਬੰਦੀਆਂ ਕਰ ਰਹੇ। ਇਸੇ ਕਰਕੇ ਆ ਵੀ ਜੇ ਉਹ ਸਾਡੇ ਘਰਾਂ ਤੱਕ ਚਲੇ ਗਏ ਤੇ ਮਨਮਰਜ਼ੀ ਦੇ ਜਿਹੜੇ ਰੇਟ ਲਾਉਣਗੇ ਤੇ ਲੋਕਾਂ ਨੂੰ ਜਿਹੜੇ ਬਿਜਲੀ ਜਿਹੜੀ ਆ ਖਸਤਾ ਹਾਲ ਜਿਹੜੀ ਮਿਲੂਗੀ। ਜੋ ਕੁਛ ਕੀਤਾ ਹੈ ਲੋਕਾਂ ਨੇ, ਆਪਦੀਆਂ ਜ਼ਮੀਨਾਂ ਸਭ ਕੁਝ ਦਿੱਤਾ ਹੈ, ਇੰਨੇ ਔਖੇ ਹਾਲਾਤਾਂ ਦੇ ਵਿੱਚ ਜਿਹੜਾ ਹੈਗਾ ਮੁਲਾਜ਼ਮਾਂ ਨੇ ਦਿਨ ਭਰ ਰਾਤ ਕੰਮ ਕਰਕੇ ਉੱਨੀ ਸੌ ਜਦੋਂ ਗੁਰੂ ਗੁਰੂ ਨਾਨਕ ਦੇਵ ਜੀ ਦਾ ਪੰਜ ਸੌ ਸਾਲਾ ਜਨਮ ਦਿਨ ਸੀਗਾ, ਗੁਰਦੁਆਰਾ ਸਾਹਿਬ ਦੇ ਵਿੱਚ ਬਲਬ ਜਗਾਇਆ ਸੀ ਦਿਨ ਭਰ ਰਾਤ ਕੰਮ ਕਰਕੇ।
ਜੀ
ਅੱਜ ਉਹ ਕੰਪਨੀਆਂ ਜਿਹੜੀਆਂ ਬਣੇ ਬਣਾਏ ਕੰਮ ਤੇ ਜਿਹੜਾ ਆਪਦਾ ਕਬਜ਼ਾ ਕਰਨਾ ਚਾਹੁੰਦੀਆਂ ਔਰ ਇੱਥੋਂ ਦੇ ਲੋਕਾਂ ਦੇ ਨੌਜਵਾਨਾਂ ਦੇ ਨਾਲ, ਲੋਕਾਂ ਦੇ ਨਾਲ ਜਿਹੜਾ ਖਿਲਵਾੜ ਕਰਨਾ ਚਾਹੁੰਦੇ ਆ, ਤੇ ਲੋਕ ਇਹਨਾਂ ਦੇ ਜਿਹੜੇ ਮਨਸੂਬੇ ਕਦੇ ਵੀ ਕਾਮਯਾਬ ਨਹੀਂ ਹੋਣ ਦੇਣਗੇ।
ਠੀਕ
ਅਸੀਂ ਇਹਨਾਂ ਦੇ ਖਿਲਾਫ ਪੂਰਾ ਜਿਹੜਾ ਲੰਬ ਸੰਘਰਸ਼ ਲਾਮਬੰਦ ਕਰਕੇ ਜਿੱਤ ਪ੍ਰਾਪਤ ਕਰਾਂਗੇ।
ਇਹ ਜਿਹੜੀਆਂ ਜਾਇਦਾਦਾਂ ਦਿੱਤੀਆਂ ਸਾਨੂੰ ਬਈ, ਇਹ ਗੁਰੂਆਂ ਪੀਰਾਂ ਨੇ ਦਿੱਤੀਆਂ, ਇਹ ਕੋਈ ਮਾੜੀ ਮੋਟੀ ਗੱਲ ਨਹੀਂ।
ਜੀ
ਜਿਹੜੀ ਸਾਡੇ ਤੇ ਪਾਵਰ, ਸਾਡਾ ਹੱਥ ਗੁਰੂਆਂ ਦਾ ਸਾਡੇ ਉੱਤੇ, ਸਾਨੂੰ ਉਹ ਲਈ ਫਿਰਦੇ ਆ। ਜਿੱਥੇ ਲੰਗਰ ਲਾਉਣੇ ਸਭ ਕੁਛ ਬਾਈ ਉਹਨੂੰ ਸਭ ਕੁਛ ਉਹੀ ਕਰਦੇ ਆ। ਜਿਵੇਂ ਮੈਂ ਬੋਲਿਆ ਸੀ ਉਹ ਹੋਊਗਾ, ਠੀਕ ਆ। ਇਹ ਜਿਹੜੀ ਨਾ ਜਾਇਦਾਦ ਸਾਡੀ, ਜੋ ਵੀ ਸਰਕਾਰਾਂ ਸਾਤੋਂ ਹੜੱਪਣ ਨੂੰ ਫਿਰਦੀਆਂ, ਇਹ ਵਰਕਾ ਹੀ ਪਾੜ ਦੇਣ। ਇਹਨਾਂ ਨੂੰ ਕਿਸੇ ਹਾਲਤ ਇਹ ਨਹੀਂ ਮਿਲਣੀਆਂ, ਠੀਕ ਆ।
ਠੀਕ ਹੈ ਜੀ।
ਜੋ ਵੀ ਸਾਡੇ ਕੋਲ ਹੁਣ ਮਹਾਰਾਜ ਦੀ ਪਾਵਰ ਦਿੱਤੀ, ਅਸੀਂ ਬਈ ਉਹ ਵਰਤਾਂਗੇ, ਜੋ ਚੀਜ਼ ਸਾਂਭ ਕੇ ਰੱਖਾਂਗੇ ਉਹ ਰੱਖਣੀ ਰੱਖਣੀ ਅਸੀਂ, ਤੇ ਅਸੀਂ ਕਿਸੇ ਸਰਕਾਰ ਨੂੰ ਇਹ ਨਹੀਂ ਦੇਵਾਂਗੇ। ਤੇ
ਜੇਕਰ ਬਿਜਲੀ ਜੇਕਰ ਬਿਜਲੀ ਬੋਰਡ ਦਾ ਜੇਕਰ ਬਿਜਲੀ ਸੋਧ ਬਿੱਲ ਜਾਰੀ ਕੀਤਾ ਜਾਂਦਾ ਹੈ ਸਰਕਾਰ ਦੇ ਵੱਲੋਂ, ਤਾਂ ਇਸ ਦਾ ਬਿਜਲੀ ਦਾ ਰੇਟਾਂ ਦਾ ਉੱਤੇ ਉੱਤੇ ਕੀ ਪ੍ਰਭਾਵ ਪਵੇਗਾ?
ਉਹ ਦੇਖੋ ਜੀ, ਗੱਲ ਇਉਂ ਆ, ਜੋ ਸਰਕਾਰਾਂ ਕਰੀ ਜਾਂਦੀਆਂ, ਪ੍ਰਾਈਵੇਟ ਕੰਪਨੀਆਂ ਵਾੜੀ ਜਾਂਦੀਆਂ ਵਿੱਚ, ਉਹ ਸਾਡਾ ਪਹਿਲਾਂ ਤੋਂ ਵਿਰੋਧ ਚੱਲੀ ਜਾਂਦਾ।
ਠੀਕ ਹੈ ਜੀ।
ਅਸੀਂ ਕਿਸੇ ਪ੍ਰਾਈਵੇਟ ਕੰਪਨੀ ਨੂੰ ਨਹੀਂ ਆਉਣ ਦੇਣਾ। ਸਾਡੇ ਬਿਜਲੀ ਘਰ ਆ, ਸਾਡੀ ਜਾਇਦਾਦ ਆ, ਜਿਹਦਾ ਸਰਕਾਰ ਸਾਡੇ ਨਾਲ ਬਣ ਕੇ ਚੱਲੂਗੀ ਤਾਂ ਠੀਕ ਆ, ਤੇ ਨਹੀਂ ਅਸੀਂ ਹੋਰ ਵੀ ਅੱਗੋਂ ਵੱਧ ਚੜ੍ਹ ਕੇ ਇਹਨਾਂ ਦਾ ਪਿੰਡਾਂ 'ਚ ਜੋ ਵੀ ਮੀਟਰ ਲਾਉਂਦੇ ਜਾਂ ਕੋਈ ਵੀ ਕਰਦੇ ਬਾਈ, ਵੱਧ ਚੜ੍ਹ ਕੇ ਵਿਰੋਧ ਕਰਾਂਗੇ।
ਜੀ।
ਹੁਣ ਸਾਡੇ ਤੇ ਐਡਾ ਵੱਡਾ ਇਹਨਾਂ ਨੇ ਭਾਰ ਪਾਇਆ, ਜੇ ਖੰਭਾ ਕਰਨਾ ਜਾਂ ਟਰਾਂਸਫਾਰਮ ਲਾਉਣਾ ਜਾਂ ਤਾਰ ਪਾਉਣੀ ਬਈ, ਅਸੀਂ ਆਪਦੇ ਬੰਦੇ ਲਾਉਣੇ ਪ੍ਰਾਈਵੇਟ।
ਤੇ ਇਹ ਸੀ ਜੀ ਅੱਜ ਦੀ ਕਿਸਾਨਾਂ ਦੀ ਮੀਟਿੰਗ। ਇਸ ਤਰ੍ਹਾਂ ਦੀਆਂ ਹੋਰ ਖਬਰਾਂ ਵੇਖਣ ਦੇ ਲਈ ਜੁੜੇ ਰਹੋ Punjabi Link Media ਦੇ ਨਾਲ। ਧੰਨਵਾਦ।